ਹੁਣ 2 ਕਿਲੋ ਤਾਂ ਹਨੇ।
ਹੈਗੇ ਨੇ ਇੰਨੇ ਤਾਂ।
2-2.5 ਕਿਲੋ ਹੈਗੇ ਨੇ।
ਇਹ ਕੀ ਆ?
ਹੁਣ ਆਪਾਂ ਇਹ 'ਚ ਚੀਨੀ ਪਾਵਾਂਗੇ। ਚੀਨੀ ਖਤਮ। ਆ ਹੁਣ ਨੀਚੇ ਚੀਨੀ ਪਾਤੀ। ਹੁਣ ਆਪਾਂ ਨੇ ਉੱਪਰ ਆ ਪਾਤੇ।
ਬਸ ਫੇਰ ਥੋੜ੍ਹੀ ਚੀਨੀ ਪਾ ਦੇ। ਜਾਣੀ ਨਾਲ ਇਹਨਾਂ ਦੇ ਮਿਕਸ ਜਿਹੀ ਹੋਣੀ ਚਾਹੀਦੀ ਹੈ ਚੀਨੀ।
ਹਾਂ, ਆ ਫੇਰ ਚੀਨੀ ਪਾਤੀ। ਇਹ ਐਕਣ ਫੇਰ ਇਹਨੂੰ ਐਂ ਪਾ ਦੋ, ਫਿਰ ਸਾਰੇ ਪਾ ਕੇ। ਚਲੋ ਜੀ।
ਉਹ ਫੇਰ ਚੀਨੀ ਪਾ ਦੋ।
ਹੁਣ ਇਹ 'ਚ ਆਪਾਂ ਚੀਨੀ ਪਾ ਦੋ। ਬਸ ਅੰਦਾਜ਼ੇ ਜਿਹੇ ਨਾਲ। ਹੁਣ ਇਹਨੂੰ ਬਸ ਆਪਾਂ ਨੇ ਢੱਕਣ ਬੰਦ ਕਰਕੇ ਇਹਨੂੰ ਰੱਖ ਦੇਣਾ, ਠੀਕ ਆ। ਇਹਨੂੰ ਨਾ ਰੋਜ਼ ਇਹਦੇ ਵਿੱਚ ਕੜਛੀ ਫੇਰਨੀ ਆ, ਮੇਰੇ ਖਿਆਲ 5-6 ਕੁ ਦਿਨ ਲਗਾਤਾਰ ਕੜਛੀ ਫੇਰ ਦੇਣੀ ਆ। ਜਦ ਬਸ 6 ਕੁ ਦਿਨ ਹੋ ਜਾਣ, ਫਿਰ ਇਹਨੂੰ ਫਰਿੱਜ 'ਚ ਲਾ ਲਓ, ਫਿਰ ਖਾ ਕੇ ਦੇਖੋ ਇਹਨੂੰ। ਮੁਰੱਬਾ ਜਿਵੇਂ ਆਪਾਂ ਮੁੱਲ ਦਾ ਲੈ ਕੇ ਆਉਂਦੇ, ਉਹ ਉੱਦਾਂ ਦਾ ਬਣ ਜਾਂਦਾ। ਬਹੁਤ ਵਧੀਆ ਟੇਸਟ ਆਉਂਦਾ ਹੈ। ਮੇਰਾ ਬਣਿਆ ਵਾ, ਹੁਣ ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਹਾਂ। ਮੈਂ ਬੀਬੀ ਨੂੰ ਦਿੱਤਾ ਸੀਗਾ, ਬਾਰਨ ਵਾਲੀ ਨੂੰ, ਥੋੜ੍ਹਾ ਜਿਹਾ ਉਹ 'ਚ ਮੈਂ ਰੱਖਿਆ ਸੀਗਾ, ਉਹ ਦਿਖਾ ਰਹੀ ਹਾਂ ਮੈਂ। ਜਿਵੇਂ ਉਹੋ ਜਿਹੀ ਆ ਜਿਵੇਂ ਆਪਾਂ ਮੁੱਲ ਦਾ ਲੈ ਕੇ ਆਉਂਦੇ ਹੁੰਦੇ ਆ। ਹੁਣ ਮੈਂ ਇਹਦੇ ਤੇ ਢੱਕਣ ਲਾ ਰਹੀ ਹਾਂ। ਚਲੋ ਬੰਦ ਕਰੋ, ਬੰਦ ਕਰੋ, ਬੰਦ। ਆ ਵੀ ਮੈਂ ਇੱਕ ਨੇ ਬਣਾਇਆ ਤੀ। ਅਸੀਂ ਅੱਜ ਖਾਇਆ ਕਈ ਦਿਨਾਂ ਗੱਲੋਂ, ਮੈਂ ਥੋੜ੍ਹਾ ਜਿਹਾ ਰੱਖ ਲਿਆ ਸੀਗਾ। ਉਦਣ ਵੀ ਖਾਧਾ ਸੀ ਜਿੱਦਣ ਰੱਖਿਆ ਸੀ।
ਬਹੁਤ ਵਧੀਆ।
ਬਹੁਤ ਵਧੀਆ ਬਣ ਗਿਆ ਜਮਾਂ ਨੀ, ਉਹ ਓਕਣੇ ਪਿਆ ਰਿਹਾ। ਮੈਂ ਕਿਹਾ ਫਰਿੱਜ 'ਚ ਲਾ ਦੇਵੇ, ਓਕਣੇ ਚਾਹਣੀ ਬਣੀ ਪਈ ਆ, ਸਾਰਾ ਕੁਛ ਓਕਣੇ ਹੀ ਆ ਦੇਖ ਲਓ।
ਜਿਹਨੇ ਖੇਲਣਾ ਖਾਣਾ ਮੇਰੇ ਕੋਲ ਆ ਜਾਓ।
ਮੇਰੇ ਕੋਲ ਆ ਜਾ, ਸਾਡੇ ਕੋਲ, ਸਾਡੇ ਘਰ ਆ ਜਾਓ।
ਨਾ ਫਿਰ ਮੇਰੇ ਕੋਲ ਆ ਕੇ ਖਾਊ।
ਸਾਡੇ ਔਲੇ ਧੋ, ਹੁਣ ਆਪਾਂ ਇਹਨਾਂ ਨੂੰ ਉਬਾਲਾਂਗੇ। ਇਹਦੇ ਵਿੱਚ ਕੁੱਕਰ 'ਚ ਪਾ ਕੇ ਉਬਾਲ ਕੇ ਫਿਰ ਉਹ ਤੋਂ ਬਾਅਦ 'ਚ ਫਿਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਫਿਰ ਇਹਨਾਂ ਦੀਆਂ ਹਿੜਕਾਂ ਕੱਢਾਂਗੇ ਬਾਹਰ। ਪਹਿਲਾਂ ਹੁਣ ਉਬਾਲਦੇ ਹਾਂ, ਪਹਿਲਾਂ ਧੋ ਲਏ ਅਸੀਂ, ਫਿਰ ਹੁਣ ਇਹਨੂੰ ਉਬਾਲਾਂਗੇ ਥੋੜ੍ਹਾ ਚਿਰ। ਜਿਵੇਂ ਆਪਾਂ ਆਲੂ ਉਬਾਲਦੇ ਹਾਂ, ਓਨਾ ਕੁ ਟਾਈਮ ਲੱਗ ਜਾਂਦਾ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲਣ ਨੂੰ।
ਚਲੋ ਜੀ, ਫਿਰ ਹੁਣ ਅੱਗੇ ਦਿਖਾਵਾਂਗੇ ਤੁਹਾਨੂੰ। ਮੁਰੱਬਾ ਪਾਵਾਂਗੇ ਆਪਾਂ, ਉਬਾਲ ਕੇ ਇਹਨਾਂ ਦਾ ਮੁਰੱਬਾ ਪਊਗਾ। ਇਹ ਅਸੀਂ ਤੋੜ ਕੇ ਲਿਆਂਦੇ ਨੇ ਸਵੇਰੇ ਅੱਜ। ਫਿਰ ਮੈਂ ਕਿਹਾ ਚੱਲ ਵੀ ਹੁਣ ਧੋ ਕੇ ਇਹਨਾਂ ਨੂੰ ਉਬਾਲੀ ਦੇ ਕੇ ਇਹਨਾਂ ਦੀਆਂ ਹਿੜਕਾਂ ਕੱਢ ਦੇਣੀਆਂ ਨੇ ਆਪਾਂ ਨੇ ਹੁਣ। ਫਿਰ ਅਸੀਂ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਹਿੜਕਾਂ ਕਿਵੇਂ ਕੱਢਾਂਗੇ।
ਅੱਛਾ।
ਵੈਸੇ ਝੂਠਾ ਨਹੀਂ ਛੱਡ ਸਕਦੇ ਪਲੇਟ ਦੇ ਵਿੱਚ।
ਹੈਂ?
ਝੂਠਾ ਨਹੀਂ ਛੱਡ ਸਕਦੇ।
ਤੇ ਜੂਠ ਨਹੀਂ ਛੱਡ ਸਕਦੇ।
ਹਾਂਜੀ।
ਠੀਕ ਆ, ਦੁਬਾਰਾ ਪਾ ਸਕਦੇ ਹਾਂ।
ਵੀਡੀਓ ਬਣਾ ਲਓ।
ਦੁਬਾਰਾ ਜਿੰਨੀ ਮਰਜ਼ੀ ਵਾਰ ਖਾ ਸਕਦੇ।
ਠੀਕ। ਕੀ ਕੀ ਚੀਜ਼ ਹੈ ਇਹਦੇ ਵਿੱਚ? ਚੌਲ।
ਦੋ ਤਰੀਕੇ ਦੇ ਚੌਲ ਨੇ ਤੇ ਆਹ ਚਾਈਨੀਜ਼ ਫੂਡ ਵੀ ਹੈ।
ਇਹ ਚਾਈਨੀਜ਼ ਆ ਗਿਆ ਨਾ?
ਹਾਂਜੀ, ਇਹ ਤਿੰਨ ਚਾਈਨੀਜ਼ ਆ ਗਏ।
ਆ ਨੂਡਲਸ ਆ ਗਏ।
ਦਾਲ ਵੀ ਦੋ ਤਰੀਕੇ ਦੀ ਆ ਗਈ ਆ, ਮਿਕਸ ਦਾਲ ਤੇ ਦਾਲ ਮੱਖਣੀ, ਰਾਜਮਾ, ਕੜੀ ਤੇ ਪਨੀਰ ਆ ਰਿਹਾ।
ਠੀਕ ਹੈ।
ਰੋਟੀਆਂ ਵੀ ਹੈ, ਬਟਰ ਨਾਨ, ਮਿੱਸੀ ਰੋਟੀ, ਤੰਦੂਰੀ ਰੋਟੀ।
ਠੀਕ।
ਲਓ ਪੀ ਲੈਣਾ।
ਤਾਂ ਤਿੰਨਾਂ ਤੋਂ ਜਾਣੀ ਇੱਕ ਜਣਾ ਖਾ ਸਕਦੇ ਨੇ ਕਿ ਤਿੰਨੇ ਇੱਕ ਪਲੇਟ 'ਚ ਖਾ ਸਕਦੇ ਨੇ? ਇੱਕ ਨਹੀਂ ਹੁੰਦਾ ਨਾ, ਅਲੱਗ ਅਲੱਗ।
ਅਲੱਗ ਅਲੱਗ। ਹਾਂਜੀ।
ਜਿੰਨੇ ਬੰਦੇ ਨੇ ਉਨੀ ਪਲੇਟ ਲੈ ਸਕਦੇ ਨੇ, ਜਾਣੀ ਇੱਕ ਪਲੇਟ 'ਚ, ਹਾਂ, ਸ਼ੇਅਰ ਨਹੀਂ ਕਰ ਸਕਦੇ।
ਸ਼ੇਅਰ ਨਹੀਂ ਕਰ ਸਕਦੇ।
ਠੀਕ ਹੈ, ਚਲੋ। ਆਹ ਸਲਾਦ ਵਗੈਰਾ ਹੈ।
ਹਾਂਜੀ।
ਠੀਕ।
ਆਂਟੀ ਖਾਣ ਲੱਗੇ ਨੇ ਹੁਣ। ਇਹ ਦਾਦੂ ਦੀ ਪਲੇਟ ਆ।
ਬਹੁਤ ਵਧੀਆ। ਸ਼ੇਅਰ ਨਹੀਂ ਕਰਨਾ ਹੈਗਾ।
ਵੈਸੇ ਮੈਂ ਤਾਂ ਖਾਣਾ ਇੱਕ ਕੁਛ ਹੋਰ, ਮੇਰਾ ਜੀ ਕਰਦਾ ਵੀ ਸੀ।
ਉਹਦੇ ਜੇ ਜੂਠ ਛੱਡੇਂਗੇ ਤਾਂ 200 ਰੁਪਈਆ ਚਾਰਜ ਲੱਗਦਾ।
ਉਹ ਲਿਖਿਆ ਹੋਇਆ ਸਾਰਾ।
ਹਾਂ, ਬਹੁਤ ਵਧੀਆ। ਠੀਕ ਆ।
ਆ ਇੱਕ ਰਹਿ ਗਿਆ, ਖਾਓ ਇਹ ਵੀ।
ਇੱਕ ਰਹਿ ਗਿਆ, 200 ਰੁਪਈਏ ਚ ਪਊਗਾ ਇਹ।
ਨਹੀਂ ਨਹੀਂ, thank you. ਖਾਓ ਹੁਣ।
ਇੱਕ ਪੀਸ ਮੈਗੀ ਦਾ 200 ਰੁਪਏ ਚ ਪਊ ਜੇ ਛੱਡਿਆ।
ਗਾਜਰ।
ਕੁਛ ਵੀ ਆ ਹਨਾ ਵੀ।
ਉੱਥੇ ਲਿਖ ਕੇ ਲਾਇਆ ਹੋਇਆ। ਵੈਸੇ 100 ਕਿੰਨੇ 20 ਚ ਹੈ?
ਹਾਂ, 120 ਦੀ ਥਾਲੀ, ਜਿੰਨਾ ਮਰਜ਼ੀ ਖਾਓ।
120 ਦੀ ਥਾਲੀ, ਜਿੰਨਾ ਮਰਜ਼ੀ ਖਾਓ, ਖਾਣ ਨੂੰ ਬਹੁਤ ਚੀਜ਼ਾਂ ਨੇ। ਜਿਹੜਾ ਕੋਈ ਜੂਠ ਛੱਡੂਗਾ, ਜੁਰਮਾਨਾ 100 ਰੁਪਏ ਦੇ ਕੇ ਜਾਊ।
200।
200।
200 ਦੇ ਕੇ ਜਾਊ।
ਹਾਂ, ਬਹੁਤ ਵਧੀਆ।
ਖਾ ਲਿਆ?
ਚੱਲ ਖਾ ਹੀ ਲੈਂਦੀ ਹਾਂ।
ਉਹ ਕਿਵੇਂ ਕਰ ਰਹੇ ਨੇ?
ਇਹ ਭਾਦਸੋਂ ਚੁੰਗੀ ਤੇ ਪੈਂਦਾ। ਜਦੋਂ ਆਪਾਂ ਥਾਪਰ ਦੇ ਕੋਲੋਂ ਭਾਦਸੋਂ ਨੂੰ ਆਈਏ, ਉਹਦੇ ਰਸਤੇ ਵਿੱਚ ਚੁੰਗੀ ਪੈਂਦੀ ਆ ਮੋੜ ਤੇ, ਉੱਥੇ ਆ।
ਸਾਨੂੰ ਵੀ ਦੱਸਿਆ ਸੀ ਤਾਂ ਆਏ ਅਸੀਂ।
ਲਓ ਜੀ, ਖਾਣਾ ਹੋ ਗਿਆ, ਪਲੇਟਾਂ ਕਰਤੀਆਂ ਚੰਗੀ ਤਰ੍ਹਾਂ, ਕੋਈ ਜੂਠ ਨਹੀਂ ਛੱਡੀ ਅਸੀਂ।
ਆ ਰਹਿ ਗਿਆ।
ਚੱਲ ਆ ਵੀ ਖਾ ਲੈਂਦਾ। ਹੁਣ ਦੇਖਦੇ ਹੋ ਜੇ ਵੀ ਆਈਸਕ੍ਰੀਮ ਹੁੰਦੀ ਆ ਕਿ ਨਹੀਂ।
ਨਾ, ਮੈਂ ਨਹੀਂ ਖਾਣੀ। ਹੁੰਦੀ ਆ ਵਿੱਚ। ਉਹ ਪਤਾ ਨਹੀਂ ਕੋਈ ਪੁੱਛਦਾ ਸੀ, ਕਹਿੰਦੇ ਉਹ ਮਿੱਠਾ ਹੁੰਦਾ ਇਹ, ਫਿਰ ਪਤਾ ਨਹੀਂ ਕੀ ਕਿਹਾ, ਪਤਾ ਨਹੀਂ ਕੀ ਆ।
ਹਾਂ, ਆਪਾਂ ਨੇ ਖਿਆਲ ਨਹੀਂ ਕਰਿਆ।
ਭਾਂਡੇ ਕਿੱਥੇ ਰੱਖ ਕੇ ਆਉਣਾ?
ਪੂਰੀ ਰੱਖ।
ਭਾਂਡੇ ਘਰ ਲੈ ਜਾਓ।
ਆ ਉਹੀ ਪਲੇਟਾਂ ਨਹੀਂ ਹੈਗੀਆਂ ਜਿਹੜੀਆਂ ਆਪਾਂ ਉਹ
ਹੋਰ ਰੱਖ ਦੋ।
ਹਾਂ, ਨੀਤੂ ਨੂੰ ਦਿੱਤੀਆਂ ਨੇ, ਬਹੁਤ ਵਧੀਆ ਨੇ ਇਹ।
ਨੀਤੂ ਨੂੰ ਦਿੱਤੀਆਂ।
ਹੋਰ ਇਹ ਤਾਂ ਘਰ ਦੇ ਵਿੱਚ ਵੀ ਲਿਆਓ, ਕਿੰਨੇ ਭਾਂਡੇ ਮਾਂਜਣ ਨੂੰ ਦੇਖ ਲਾ, ਇਕੱਠੀ ਉਹ ਮਾਂਜ ਦੂਗੀ ਇੱਕ ਸਾਰ।
ਨਾਲੇ ਉਹ ਮੇਰੇ ਖਿਆਲ ਉਹ ਪਲਾਸਟਿਕ ਵੀ ਨਹੀਂ, ਗੈਂਡਾ ਜਿਹਾ ਉਹ ਹੈ।
ਹਾਂ, ਫਾਈਬਰ ਦੀ ਆ। ਚਲੋ ਜੀ, ਭਾਂਡੇ ਕਰੋ ਇਕੱਠੇ। ਆਹ ਗਲਾਸ ਨੂੰ ਇੱਕ ਬਣਾ ਦਿਓ, ਐ ਲਾਜੂ ਵੀ ਦੋ ਪਲੇਟਾਂ ਨਾਲ ਦੋ ਗਲਾਸ। ਚਲੋ, ਸਟ੍ਰਾਬੇਰੀ ਤਾਂ ਆਪਸ ਵਿੱਚ ਸ਼ੇਅਰ ਕਰ ਸਕਦੇ ਹੋ। ਹੈਂ? ਹਾਂ, ਵਧੀਆ, ਬਹੁਤ ਵਧੀਆ। ਹਾਂ, ਮੈਨੂੰ ਅਗਲੇ ਦੀ ਭੁੱਖ ਲੱਗੀ ਨਾ, ਪਲੇਟਾਂ ਨੂੰ ਹੋਰ ਭਰ ਲਾ।
ਉਹ ਦੇਖ ਲੈ ਸੀ ਦਾਲਾਂ ਦੂਲਾਂ।
ਐ ਐ ਜਿਹੜੇ ਬੰਦੇ ਨੂੰ ਭੁੱਖ ਲੱਗਿਆ, ਉਹ ਫਟਾਫਟ ਸਾਰੀਆਂ ਚੀਜ਼ਾਂ ਪਾ ਲੈਂਦਾ, ਤਾਂ ਕੌਲੀਆਂ ਭਰ ਲੈਂਦਾ, ਉਹ ਫਿਰ ਖਾਧੀਆਂ ਨਹੀਂ ਜਾਂਦੀਆਂ। ਉਹ ਫਿਰ ਫਸੀ ਗਟਾਰ ਵਾਂਗੂ ਦੇਖਦਾ ਵੀ ਕੀ ਕਰੀਏ ਹੁਣ।
ਹੌਲੀ ਹੌਲੀ ਕਰਕੇ। ਹੂੰ।
ਉਹ ਸਾਡੇ ਦੰਦ ਠੰਡੇ ਨੇ, ਜ਼ਿਆਦਾ ਖਰਾਬ ਕਰਦੇ ਨੇ। ਉਹ ਕਹਿੰਦੇ ਜਦ ਰੋਟੀ ਠੰਡੀ ਨਾ ਖਾਓ।
ਅਮਨ ਨੇ ਰੋਟੀ ਤਾਂ ਖਾਧੀ ਨਹੀਂ ਹੈਗੀ, ਕਹਿੰਦੀ ਮੈਂ ਖਾਣੀ ਨਹੀਂ ਹੈਗੀ।
ਨਾ ਮੈਨੂੰ ਆਏ ਤੇ ਵੀ ਰੋਟੀ ਦੇ ਨਾਲ ਸ਼ਾਇਦ ਆਈਸਕ੍ਰੀਮ ਵੀ ਹੋਵੇ ਬਾਅਦ ਚ ਵਿਆਹ ਵਾਂਗੂ। ਇੱਥੇ ਕਹਿੰਦੇ ਜਿਹੜੇ ਸਟੂਡੈਂਟ ਆਉਂਦੇ ਨੇ, ਪਤਾ ਨਹੀਂ ਬੁੱਧਵਾਰ ਨੂੰ ਕਿਹੜੇ ਦਿਨ ਆਉਂਦੇ ਨੇ, ਉਹ 20% ਲੈਸ ਹੁੰਦਾ ਉਹਦੇ ਵਿੱਚ। ਬਾਕੀ ਪੁੱਛਦੇ ਹਾਂ ਆਪਾਂ।
ਨਵੂ ਰਹੂ ਅੱਜ। ਨਵੂ ਨੂੰ ਪਤਾ ਲੱਗ ਗਿਆ ਜੇ, ਖੈਰ ਨਹੀਂ ਤੁਹਾਡੀ ਹੈਗੀ।
ਨਵੂ ਨੂੰ ਮੈਂ ਫੋਨ ਕਰਦਾ ਵੀ ਤੂੰ ਕੁਛ ਖਾਈ ਨਾ, ਮੈਂ ਤੇਰੇ ਵਾਸਤੇ ਮੋਮੋਸ ਲੈ ਕੇ ਆਇਆ।
ਤੁਹਾਡੀ ਵੀਡੀਓ ਬਣਾ ਕੇ ਨਾ ਵੀਡੀਓ ਕਾਲ ਕਰ।
ਕੋਈ ਨਹੀਂ, ਉਹਨੇ ਰੋਟੀ ਖਾ ਲਈ, ਫਿਰ ਰੋਟੀ ਤਾਂ ਖਾ ਲਈ ਹੋਊ ਨਾ।
ਵੀਡੀਓ ਕਾਲ ਕਰ, ਉਹ ਤਾਂ ਜਦ ਮਰਜ਼ੀ ਦੇ ਦੇ, ਵੈਕਿਊਮ ਕਲੀਨਰ ਆ।
ਇੱਥੇ ਵੀਡੀਓ ਕਾਲ ਕਿੱਥੇ ਆ? ਆ ਦੇ।
ਹੈਲੋ।
ਉੱਥੇ ਨਾ ਕੁੜੀ ਪੈਰ ਪਹੁੰਚ ਗਈ।
ਪੂਪੂ ਓਏ, ਤੇਰੇ ਵਾਸਤੇ ਮੋਮੋਸ ਲੈ ਕੇ ਆਉਣਾ, ਤੂੰ ਰੋਟੀ ਨਾ ਖਾਈ। ਬੋਲ ਨਹੀਂ ਆਉਂਦਾ।
ਰੋਂਦੀ ਆ ਔਰ ਰੋਣ ਲੱਗੀ ਨਾ, ਫੋਨ ਵੀ ਨਹੀਂ ਆਉਂਦਾ।
ਅਰੇ ਮਾਤੀ।
ਚੱਲ ਉਹਨੂੰ ਚੁੱਪ ਕਰਾ ਲੈ, ਆ ਲੈ ਜਾਂਗੇ ਤੇ ਪਾਸ ਤੇ ਖਾ।
ਇੱਕ ਇਹ ਕੁੜੀ ਆ ਸਾਡੀ ਮੋਮੋਸ ਵਾਲੀ।
ਬਣਾ ਦੇ
ਕਿੰਨੇ ਪੈਸੇ?
ਦਾ। ਕੀ ਕਰਦੇ ਹੁੰਦੇ ਆ ਹੋਰ ਕੋਈ ਕੰਮ?
ਪੜ੍ਹਾਈ।
ਪੜ੍ਹਾਈ ਪੜੂਈ
ਆਪਾਂ ਤਾਂ ਗੱਲਾਂ ਲਾਉਂਦੇ ਵੀ ਗਲਤੀ ਨਾਲ ਵੱਧ ਪੈ ਜਾਵੇ, ਦੇਖ ਕੋਈ ਨਹੀਂ ਗੱਲ ਕਰਨੀ, ਪੂਰੇ ਪਾ ਕੇ ਫੇਰ ਗਿਣਨ ਕਰਨਾ। ਕਿਹੜੀ ਕਲਾਸ ਚ ਆ ਨਾ? ਕੀ ਕੋਰਸ ਆ?
ਕਰ ਲਈ ਹੁਣ।
ਜਾਂ ਫਿਰ
ਹਾਂ, ਹਲੇ ਕੰਪਿਊਟਰ ਸਿੱਖ ਰਿਹਾ।
ਅੱਛਾ,
ਹੋਰ ਸਿਹਤਾਂ ਠੀਕ ਰਹਿੰਦੀਆਂ ਨੇ? ਚਲੋ।
ਬ੍ਰਦਰ ਕਿਹੜਾ? ਚਲ।
ਨਾ, ਮੈਂ ਨਹੀਂ ਕਰਦੀ ਉਹਦੇ। ਨਹੀਂ ਨਹੀਂ ਨਹੀਂ, ਸਬਜ਼ੀ ਦੀਆਂ ਖੁਸ਼ਬੂਆਂ ਠਰੀਆਂ ਪਈਆਂ। ਸਤਿ ਸ਼੍ਰੀ ਅਕਾਲ ਮਾਸੜ ਜੀ।
ਆਜੋ।
ਹੈਲੋ।
ਹੋਰ ਕਿਵੇਂ ਹੋ?
ਪਰਦਾ ਤਾਂ ਚੱਕੋ, ਫੋਨ ਫੜ ਰੱਖਿਆ, ਪਰਦਾ ਨਹੀਂ ਰੱਖਿਆ।
ਹੋਰ ਠੀਕ ਆ?
ਹਾਂ।
ਸਤਿ ਸ਼੍ਰੀ ਅਕਾਲ। ਕਿਵੇਂ ਆ, ਠੀਕ ਆ?
ਵਧੀਆ ਵਧੀਆ। ਮੈਂ ਕਿਹਾ ਅੱਜ ਮਾਸੜ ਨੂੰ ਨਹੀਂ ਭੇਜਿਆ ਕੈਮਰਾ ਲੈ ਕੇ ਤੁਸੀਂ।
ਮੈਂ ਟੈਸਟ ਕਰ ਰਿਹਾ ਸੀ ਸਬਜ਼ੀ।
ਤਾਂ ਹੀ ਖੁਸ਼ਬੂਆਂ ਗੇਟ ਤੱਕ ਆ ਰਹੀਆਂ ਨੇ।
ਲੈ।
ਆ ਉਰੇ ਨੂੰ ਹੋ ਜਾ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ।
ਆਲੂ ਪਕੌੜਿਆਂ ਦੀ, ਆਲੂ ਪਕੌੜੇ ਤਾਂ ਛੱਡ ਕੇ ਆਏ ਆ। ਸਤਿ ਸ਼੍ਰੀ ਅਕਾਲ ਬੀਬੀ, ਬੀਬੀ ਤਾਂ ਦੀ।
ਹੋਰ ਠੀਕ ਠਾਕ?
ਆਪਾਂ ਦਿੰਦੇ ਹਾਂ, ਗਗਨੀ ਆਈ ਆ, ਗਗਨੀ ਨੂੰ ਦੇ ਰਹੇ ਠੰਡਾ।
ਹਾਂ, ਦੱਸੋ।
ਇੱਕ
ਮਾਸੀ ਨੇ ਮੇਰੇ ਵਾਸਤੇ ਮੁਰੱਬਾ ਪਾਇਆ, ਇੱਧਰ ਚਾਹ ਧਰੀ, ਉੱਧਰ ਚਟਣੀ ਦਾ ਗਾਹ ਪਿਆ ਪਿਆ। ਮਾਸੀ ਇੱਕ ਸਮਾਨ ਪੈ ਲਿਆ ਆ ਸ਼ੱਕਰ।
ਉਹ ਮੁਰੱਬਾ ਪਾ ਕੇ ਉਹ ਚ ਦੋ ਕੜਛੀ ਕਈ ਦਿਨ ਤਾਂ ਮੈਂ ਫੇਰਤੀ, ਮਤਲਬ ਹੁਣ ਰੋਜ਼ ਫੇਰ ਦੇਵੇ, ਬਾਹਰ ਹੀ ਰੱਖੀ ਇਹਨੂੰ।
ਠੀਕ ਆ।
ਜੱਦਣ ਹੋ ਗਿਆ ਖਾ ਕੇ ਦੇਖ ਲਈ।
ਵੀ ਫਰਿੱਜ 'ਚ ਨਹੀਂ ਰੱਖਣਾ, ਬਾਹਰੇ ਸੈਲਫ ਤੇ ਰੱਖ ਕੇ
ਤਿੰਨ 4 ਦਿਨ ਤਾਂ ਹਲੇ ਰੱਖਣਾ ਨਹੀਂ ਇਹਨੂੰ।
ਕੜਛੀ ਫੇਰੀ ਜਾਊਂਗੀ।
4 ਦਿਨ ਪਰ ਹਾਂ। ਤੇ ਕੜਛੀ ਫੇਰਦੀ ਰੋਜ਼, ਚੀਨੀ ਜੀ ਰਹਿ ਜਾਣੀ ਫਿਰ।
ਠੀਕ ਹੈ।
ਉਹ ਤੋਂ ਬਾਅਦ ਜੇ ਆਪਾਂ ਫਰਿੱਜ 'ਚ ਰੱਖ ਦਾਂਗੇ, ਉਹ ਜਾਮ ਜਿਹਾ ਹੋ ਜਾਂਦਾ, ਚੀਨੀ ਨਹੀਂ ਫਿਰ ਖੁਰਦੀ।
ਠੀਕ ਹੈ। ਹਾਂ ਹਾਂ ਹਾਂ, ਖੁਰਦੀ ਨਹੀਂ, ਹਾਂ।
ਫਿਰ ਉਹ ਬਣ ਜੂ ਚੀਨੀ ਐਨ ਖੁਰਜੂ, ਫਿਰ ਉਹਨੂੰ ਫਰਿੱਜ 'ਚ ਲਾ ਦੀ।
ਠੀਕ ਠੀਕ ਹੈ।
ਫਿਰ ਉਹਨੂੰ ਕੱਢ ਕੇ ਰੋਜ਼ ਖਾ ਲਿਆ ਕਰੀ।
ਠੀਕ ਹੈ।
ਠੀਕ ਆ ਨਾ?
ਠੀਕ ਹੈ।
ਠੀਕ ਰਹਿੰਦੇ ਨੇ, ਹੁਣ ਥੋੜੇ ਜਿਹੇ ਪੱਕੜ ਜਿਹੇ ਹੋ ਗਏ ਨਾ।
ਪੱਕੜ ਜੇ ਨਾਲੇ, ਹਾਂ ਸਹੀ ਗੱਲ ਹੈ। ਜਦ ਸਟਾਰਟਿੰਗ ਹੋਣਗੇ ਨਾ, ਫਿਰ ਆਪਾਂ ਪਾ ਲਾਂਗੇ।
ਉਹ ਫੇਰ ਪਾ ਲਾਂਗੇ।
ਹਾਂ ਠੀਕ ਹੈ। ਮੈਂ ਪਾ ਲਈ ਉੱਧਰ ਆਪਣੀ ਸਬਜ਼ੀ, ਕਿਉਂਕਿ ਮੈਨੂੰ ਸਬਜ਼ੀ ਦੀ ਭੁੱਖ ਚੜ੍ਹ ਆਈ।
ਦੇ ਨਾ ਰੋਟੀ ਖਾਣੀ ਮੈਂ ਬਣਾ ਲੈਣੀ ਆ।
ਰੋਟੀ ਖਾਣੀ ਨਹੀਂ, ਬਸ ਸਬਜ਼ੀ ਸੁਬਜ਼ੀ ਖਾ ਨਾ, ਸਬਜ਼ੀ ਸਬਜ਼ੀ।
ਪਤਾ ਨਹੀਂ ਕਿਵੇਂ ਦੀ ਬਣੀ ਆ।
ਬਸ ਮੈਂ ਇਹ ਲੱਡੂ ਖਾਊਂਗੀ ਇੱਕ ਚਾਹ ਨਾਲ। ਮੈਂ ਬੇਸਨ ਦੇ ਲਿਆਈ ਐ। ਮੈਂ ਕਿਹਾ ਮਾਸੀ ਦੇ 4 ਦਿਨ ਲੱਡੂ ਨਿਕਲਣਗੇ ਖਾਣ ਦੇ, ਕਿਉਂਕਿ ਮਾਸੀ ਮੇਰੇ ਵਾਂਗੂ ਚਾਹ ਨਾਲ ਮਿੱਠਾ ਬਹੁਤ ਖਾਂਦੀ ਆ ਉਹ।
ਖਾਓ ਖਾਓ। ਆ ਤੇਰੇ ਆਹ ਵੀ ਬਿਸਕੁਟ ਫੇਵਰੇਟ ਆ।
ਤੈਂ ਨਹੀਂ ਖਾਣੀ ਲੱਡੂ? ਨਹੀਂ ਖਾਣੀ?
ਬਿਸਕੁਟ ਵੀ ਤੇਰੇ ਫੇਵਰੇਟ ਨੇ।
ਹਾਂ, ਉਹੀ ਨੇ ਜਿਹੜੇ ਮਿਲਦੇ ਨਹੀਂ।
ਕਾਜੂ ਵਾਲੇ।
ਜਿਹੜੇ ਮਿਲਦੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਅੱਜ ਗਏ ਨਹੀਂ ਨਾ ਪਟਿਆਲੇ, ਤੂੰ ਸਵੇਰ ਦੁਪਹਿਰੇ ਦੱਸਿਆ, ਨਹੀਂ ਤਾਂ ਲਿਆ ਦਿੰਦੇ ਦੋ ਪੈਕਟ।
ਹੁਣ ਨਾਲੇ ਸਸਤੇ ਹੋ ਗਏ, 85 ਰੁਪਏ ਦੇ ਆਉਂਦੇ।
ਆਹੋ, ਪਹਿਲਾਂ ਸਾਨੂੰ 90 ਦੇ ਦਿੱਤੇ, ਪਤਾ ਨਹੀਂ
ਹਾਂ।
ਨਾ, ਪਹਿਲਾਂ 100 ਦੇ।
100 ਦੇ, ਫੇਰ 90 ਦੇ ਵੀ ਦਿੱਤੇ ਅਗਲੀ ਵਾਰ ਚ।
ਹਾਂ, ਹੁਣ 85 ਦੇ।
ਹੂੰ।
ਉਹ ਬੰਦੇ ਦਾ ਫਰਕ ਪੈਂਦਾ, ਉਹਨੂੰ ਰੇਟ ਰੂਟ ਦਾ ਨਹੀਂ ਪਤਾ, ਇੱਕ ਲਾਈ ਲੱਗਦਾ।
ਅੱਛਾ।
ਹੁਣ ਮੈਂ ਜਾਊਂਗਾ, ਉਹਨੂੰ ਕਹੂੰਗਾ ਵੀ ਮੈਂ ਤਾਂ 80 ਦਾ ਲੈ ਕੇ ਗਿਆ।
ਹਾਂ, ਪਿਛਲੀ ਵਾਰ 110 ਨੂੰ ਨਹੀਂ ਦੇਤੇ ਆਪਾਂ ਨੂੰ,
ਫੇਰ ਸੈੱਟ ਆਉਂਦੇ ਨੇ। ਹੋਰ
ਹਾਂ,
ਹਨਾ? ਇਹ ਰੇਟ
ਇਹ ਦੁਕਾਨਾਂ ਧਾਰਮਿਕ ਗਾਣਾ ਗਾਇਆ ਹੋਇਆ ਹੈ।
ਧਾਰਮਿਕ ਆ ਉਹ ਬਾਰ ਆ, ਉਹ ਬਾਰ ਆ, ਬਾਰ ਨਾ ਬਾਰਦਾਰ ਗਾਣੇ ਦਾ ਪਤਾ।
ਨਾ ਬਾਹਰ ਕੀ ਹੁੰਦਾ ਮੈਨੂੰ ਤਾਂ ਕਮਲੀ ਆ, ਦੇਖੋ ਕਮਲੀ ਮੈਂ।
ਹੋਰ ਫਿਰ ਜੇ ਤੈਨੂੰ ਬਾਹਰ ਦਾ ਨਹੀਂ ਪਤਾ।
ਖੁਸ਼ਬੂ ਤਾਂ ਲੈ ਸਕਦੀ ਆ।
ਹਾਂ, ਖਾ ਕੇ ਵੀ ਦੇਖ ਸਕਦੀ ਆ।
ਨਾ ਮਾਸੜ ਜੀ, ਹੁਣ ਟਾਈਮ ਲੱਗੂ।
ਉਹ ਝੂਠੀ ਕਰਤੀ।
ਨਹੀਂ ਕਰੀ। ਚਲੋ ਆ ਜਾਓ।
ਵਧੀਆ ਲੱਗੀ। ਦਮਾ ਪਾ ਕੇ ਉਹ ਚ
ਖੜ ਜਾ, ਤਾਂ ਲੈ ਜਾ ਕੇ ਛੱਡ ਕੇ ਜਾਣਾ।
ਥੋੜਾ ਡੱਬੇ।
ਨਹੀਂ ਨਹੀਂ, ਘਰੇ ਕੁੱਟ ਲਾਂਗੇ, ਮੈਂ ਤਾਂ ਮਜ਼ਾਕ ਕਰ ਰਹੀ ਸੀ। ਪੁਦੀਨਾ ਘਰੇ ਵੀ ਪਿਆ ਏ।
ਨਾ ਲੈ ਕੇ ਜਾਣਾ, ਲੈ ਜਾ, ਮੈਂ ਪਾ ਦਿੰਦੀ ਡੱਬੀ ਚ।
ਕੀ ਚਟਨੀ?
ਆਹ। ਹਾਂ।
ਰਹਿਣ ਦੋ ਫਿਰ, ਪਿਆਜ਼ਾਂ ਦੀ ਨਾ ਸਮੈਲ ਜੀ ਉੱਠ ਜਾਂਦੀ ਹੈ ਡੱਬੀ ਚੋਂ, ਫਿਰ ਸਾਨੂੰ ਅੱਗੇ ਵੀ ਟਾਈਮ ਲੱਗ ਜਾਂਦਾ।
ਹੂੰ, ਅੱਛਾ,
ਫਿਰ ਗਰਮੈਸ਼ ਨਾ ਪਿਆਜ਼ਾਂ ਦੀ ਉਹ ਉੱਠ ਖੜਦੀ ਆ।
ਤੇਰੀ ਮਰਜ਼ੀ ਆ ਭਾਈ।
ਚਲੋ ਬਾਏ।
ਬਾਏ।
ਆ ਕੀ ਲਾਇਆ ਮਾਸੜ ਜੀ?
ਚੱਲੀ ਕੁੜੀ, ਹੁਣੇ ਆਈ ਤੀ।
ਇਹ ਕੀ ਲਾ ਕੇ ਰੱਖਿਆ?
ਉਹ ਕੋਈ ਖਬਰ ਚੱਲਦੀ ਹੋ।
ਨਾ ਵੀ ਕੋਈ ਖਬਰ ਆ? ਅੱਛਾ
ਜੇ ਠਾੜ ਤੇ ਜ਼ਿਆਦਾ ਗਰਮੀ ਨਹੀਂ ਹੁੰਦੀ ਉਹ।
ਚਲੋ, ਦੇਖਿਓ ਤੁਹਾਡਾ ਪੁਦੀਨਾ ਕਿੱਡਾ ਵੱਡਾ, ਸਾਡੇ ਤਾਂ ਮਸਾਂ ਹੀ ਉੱਗ ਰਹੇ ਨੇ।
ਹਾਂ, ਲੈ ਜਾ ਤੋੜ ਕੇ।
ਅਸੀਂ ਕਿਹੜਾ ਲਾਇਆ ਇਹ?
ਆਪੇ ਹੋ ਗਿਆ।
ਹਾਂ, ਲਾਇਆ ਵਾ ਤਾਂ ਹੈਗਾ,
ਲੈ, ਆਪੇ ਹੋ ਗਿਆ।
ਉਹ ਉੱਥੇ ਮਿੱਟੀ, ਉੱਥੇ ਦੀ ਮਿੱਟੀ ਚੱਕ ਕੇ ਇੱਥੇ ਸਿੱਟਤੀ, ਉਹ ਚ ਹੋ ਗਿਆ।
ਆਪੇ ਹੋ ਗਿਆ।
ਧਰਤਾ ਮੇਰੀ ਸੀਟ ਪਰ ਥੱਲਾ ਧਰਤਾ।
ਤੂੰ ਇੱਧਰ ਬੈਠ ਜਾ।
ਥੈਲੇ ਦੇ ਉੱਤੇ ਬਹਿ ਜਾ।
ਆ ਖਾਈ ਨਾ ਜਾਈ ਹੁਣੇ, ਹਨਾ?
ਨਾ, ਹਲੇ ਠਹਿਰ ਕੇ ਖਾਈ।
4 ਦਿਨ ਰੱਖਣਾ ਹੈ।
ਇਹਨੂੰ ਟੇਢਾ ਨਾ
ਹਲੇ 4-5 ਦਿਨ ਬਸ ਇਹਨੂੰ ਐਵੇਂ ਉਹ ਕਰੀ ਜਾਈ, ਚੰਗਾ।
ਵੱਡਾ ਜਾ ਉੱਪਰ ਚੜਾਉਣਾ।
ਫਿਰ ਪਹਿਲਾਂ ਬੋਲ।
ਇਹਦੇ ਉੱਪਰ ਚੜਾਉਣਾ।
ਬਸ ਰੱਖ ਲਈ।
ਦੇਖ ਕੇ ਲਿਆਵਾਂ।
ਅੱਛਾ।
ਉਹ ਥੱਲੇ ਰੱਖ ਦੂੰ।
ਮੂਹਰੇ ਰੱਖ ਲਈ, ਕੁਛ ਨਹੀਂ ਹੁੰਦਾ ਇਹਨੂੰ। ਮੂਹਰੇ ਰੱਖ ਲਈ, ਠੀਕ ਆ?
ਠੀਕ ਹੈ, ਹਾਂ, ਉਰੇ ਰੱਖ ਲਈ। ਚਲੋ ਬਾਏ।
ਬਾਏ। ਠੀਕ ਆ, ਚੰਗਾ।
ਚੰਗਾ।
ਭੱਜੇ ਜਾਂਦੇ ਅਸੀਂ ਤਾਂ।
ਭੱਜੇ ਆਏ, ਭੱਜੇ ਜਾਂਦੇ। ਇਹ ਧੁੱਪ ਜਾਣ ਨੂੰ ਜੀ ਨਹੀਂ।
ਹਾਂ, ਧੁੱਪ।
ਫਿਰ ਹੁਣ ਕਿਹੜਾ ਧੁੱਪ ਆ, ਹੁਣ ਖੜ ਜਾਓ ਰਾਤ ਤੱਕ।
ਨਾ, ਫਿਰ ਹੁਣ ਕੜੀ ਚ ਹੋ ਜਾਣਾ। ਕੋਈ ਕੰਮ ਹੋਇਆ ਤਾਂ ਉਹ ਪੂਰਾ ਕਰਕੇ ਜਾਵਾਂਗੇ, ਫਿਰ ਹਨੇਰਾ ਹੀ ਹੋ ਜਾਣਾ ਜਾਂਦਿਆਂ ਨੂੰ। ਚਲੋ ਬਾਏ।
ਬਾਏ।
ਚਲੋ ਠੀਕ ਆ।